ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ, ਜਾਂ ਇੱਥੇ ਦਾ ਕਾਨੂੰਨ ਹੈ, ਸੰਵਿਧਾਨ ਹੈ, ਤੇ ਉਹ ਸਿੱਖਾਂ ਲਈ ਕੁਝ ਹੋਰ ਹੈ ਤੇ ਹੋਰਾਂ ਲਈ ਹੋਰ ਹੈ। ਸਿੱਖ ਕੌਮ ਨੂੰ ਅਜੇ ਤੱਕ ਆਪਣੇ ਭਾਰਤ ਦੇਸ਼ ਦੇ ਵਿੱਚ ਇਨਸਾਫ ਨਹੀਂ ਮਿਲ ਰਿਹਾ। ਸੋ 32-32 ਸਾਲ ਹੋ ਚੁੱਕੇ ਨੇ ਇਹਨਾਂ ਯੋਧਿਆਂ ਨੂੰ, ਮਾਵਾਂ ਦੇ ਪੁੱਤਰਾਂ ਨੂੰ, ਉਹਨਾਂ ਭੈਣਾਂ ਦੇ ਭਰਾਵਾਂ ਨੂੰ, ਸੋ ਉਹਨਾਂ ਬੱਚਿਆਂ ਦੇ ਪਿਤਾ ਨੂੰ ਜਿਹੜੇ 32-32 ਸਾਲ ਤੋਂ ਜੇਲ੍ਹਾਂ 'ਚ ਅੰਦਰ ਬੈਠੇ ਨੇ, ਆਪਣੇ ਸਜ਼ਾ ਪੂਰੀਆਂ ਹੋਣ ਤੋਂ ਵੀ ਤਿੱਗਣੇ ਤਿੱਗਣੀਆਂ ਸਜ਼ਾ ਕੱਟ ਚੁੱਕੇ ਨੇ। ਸੋ ਸਾਡੇ ਦੇਸ਼ ਦੀ ਜਿਹੜੀ ਅੰਨੀ ਬੋਲੀ ਸਰਕਾਰ ਹੈ, ਪਤਾ ਨਹੀਂ ਹਕੂਮਤ ਕਿਉਂ ਨਹੀਂ ਜਾਗਦੀ ਹੈਗੀ ਕਿ ਸਿੱਖ ਕੌਮ ਦੇ ਇਹਨਾਂ ਯੋਧਿਆਂ ਤੇ ਕਿਉਂ ਇਹੋ ਜਿਹਾ ਤਸ਼ੱਦਦ ਕਰ ਰਹੀ ਹੈ ਕਿ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਪਿੱਛੇ ਜਿਹੇ ਅਮਿਤ ਸ਼ਾਹ ਦਾ ਇੱਕ ਬਿਆਨ ਆਇਆ ਸੀ ਕਿ ਜਿਹੜੇ ਯੋਧੇ ਨੇ ਜਾਂ ਰਾਜੋਆਣਾ ਸਾਹਿਬ ਹੈ, ਉਹ ਮਾਫੀਨਾਮਾ ਮੰਗ ਲਵੇ। ਅੱਜ ਦਿਨ ਦੇਖੋ ਕਿਹੜੇ ਚੱਲਦੇ ਨੇ। ਜੇ ਅਸੀਂ ਮਾਫੀਆਂ ਮੰਗਣੀਆਂ ਹੁੰਦੀਆਂ ਤਾਂ ਉਹ 7 ਸਾਲ ਦੇ ਜਾਂ 9 ਸਾਲ ਦੇ ਉਹ ਸਾਡੇ ਜਿਹੜੇ ਸੂਰਮੇ ਯੋਧੇ ਸਨ ਸਾਹਿਬਜ਼ਾਦੇ ਗੁਰੂ ਸਾਹਿਬ ਦੇ, ਉਹ ਸੂਬੇ ਸਰਹੰਦ ਤੋਂ ਮੰਗ ਲੈਂਦੇ। ਸੋ ਅਸੀਂ ਇਹਨਾਂ ਨਾ ਤਾਂ ਅਸੀਂ ਪਹਿਲਾਂ ਕਦੀ ਮੰਨੀ ਹੈ ਤੇ ਨਾ ਅਸੀਂ ਹੁਣ ਮੰਨਾਂਗੇ। ਭਾਵੇਂ ਸਾਡਾ ਬੰਦ ਬੰਦ ਪਹਿਲਾਂ ਕੱਟਿਆ ਗਿਆ, ਭਾਵੇਂ ਹੁਣ ਕੱਟਿਆ ਜਾਵੇ, ਅਸੀਂ ਕਦੇ ਵੀ ਜ਼ਾਲਮ ਅੱਗੇ ਤੇ ਜ਼ੁਲਮ ਅੱਗੇ ਝੁਕਣ ਵਾਲੀ ਕੌਮ ਨਹੀਂ ਹੈਗੀ। ਅੱਜ ਅਸੀਂ ਇੱਥੇ ਸਿੱਖਿਆ ਲੈਣ ਲਈ ਆਏ ਹਾਂ, ਇਹਨਾਂ ਸਾਹਿਬਜ਼ਾਦਿਆਂ ਨੂੰ ਥਾਪੜਾ ਲੈਣ ਲਈ ਆਏ ਹਾਂ ਕਿ ਇਹਨਾਂ ਯੋਧਿਆਂ ਲਈ ਸਾਨੂੰ ਭਾਵੇਂ ਕੁਰਬਾਨੀਆਂ ਦੇਣੀਆਂ ਪੈਣ, ਬੰਦ ਬੰਦ ਕਟਾਉਣਾ ਪਵੇ, ਜਦ ਤੱਕ ਜੇਲ੍ਹਾਂ ਤੋਂ ਬਾਹਰ ਨਹੀਂ ਆਉਂਦੇਗੇ ਅਸੀਂ ਪਿੱਛਾ ਨਹੀਂ ਹਟਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। YPS ਚੌਂਕ ਮੋਹਾਲੀ ਦੇ ਵਿੱਚ ਲੰਬੇ ਸਮੇਂ ਤੋਂ ਇੱਕ ਧਰਨਾ ਚੱਲ ਰਿਹਾ ਹੈ, ਜੋ ਧਰਨਾ ਲੱਗਿਆ ਹੋਇਆ ਸਿੱਖ ਜਥੇਬੰਦੀਆਂ ਵੱਲੋਂ ਲਗਾਇਆ ਹੋਇਆ ਕਿ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਦਿੱਤਾ ਜਾਵੇ ਅਤੇ ਹੋਰ ਵੀ ਕਈ ਮੁੱਦੇ ਨੇ। ਜੇ ਗੱਲ ਕਰੀਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਜਿਹੜੇ ਸਰੂਪ ਲਾਪਤਾ ਹੋਏ ਸੀ ਉਸ ਨੂੰ ਲੈ ਕੇ, ਤਾਂ ਇੱਕ ਅੱਜ ਸ਼ਹੀਦੀ ਜੋੜ ਮੇਲੇ ਦੇ ਉੱਤੇ ਇੱਕ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਥ ਦੇ ਵਿੱਚ ਬੈਨਰ ਫੜੇ ਹੋਏ ਨੇ, ਚਾਰ ਪੰਜ ਸਿੱਖ ਜਾਗਰੂਕ ਕਰ ਰਹੇ ਨੇ ਲੋਕਾਂ ਨੂੰ ਕਿ 7 ਜਨਵਰੀ ਨੂੰ Kaumi Insaf Morcha ਜਿਹੜਾ ਲੱਗਿਆ ਹੋਇਆ ਉਸ ਦਾ 1 ਸਾਲ ਪੂਰਾ ਹੋ ਜਾਣਾ ਹੈ, ਤਾਂ ਚੰਡੀਗੜ੍ਹ YPS ਚੌਂਕ ਪਹੁੰਚੋ। ਗੱਲਬਾਤ ਕਰ ਲੈਂਦੇ ਆ ਕੀ ਮੰਗਾਂ ਨੇ, ਕੀ ਕਾਰਨ ਹੈ, ਕਿਉਂ ਨਹੀਂ ਜਿਹੜਾ ਇਨਸਾਫ ਹੈ ਮਿਲ ਰਿਹਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਿਜਦਾ ਕਰਦੇ ਹਾਂ ਚਾਰੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਸੋ ਅੱਜ ਅਸੀਂ ਇੱਥੇ ਆਏ ਹਾਂ ਕਿ ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ, ਜਾਂ ਇੱਥੇ ਦਾ ਕਾਨੂੰਨ ਹੈ, ਸੰਵਿਧਾਨ ਹੈ, ਤੇ ਉਹ ਸਿੱਖਾਂ ਲਈ ਕੁਝ ਹੋਰ ਹੈ ਤੇ ਹੋਰਾਂ ਲਈ ਹੋਰ ਹੈ। ਸਿੱਖ ਕੌਮ ਨੂੰ ਅਜੇ ਤੱਕ ਆਪਣੇ ਭਾਰਤ ਦੇਸ਼ ਦੇ ਵਿੱਚ ਇਨਸਾਫ ਨਹੀਂ ਮਿਲ ਰਿਹਾ। ਸੋ 32-32 ਸਾਲ ਹੋ ਚੁੱਕੇ ਨੇ ਇਹਨਾਂ ਯੋਧਿਆਂ ਨੂੰ, ਮਾਵਾਂ ਦੇ ਪੁੱਤਰਾਂ ਨੂੰ, ਉਹਨਾਂ ਭੈਣਾਂ ਦੇ ਭਰਾਵਾਂ ਨੂੰ, ਸੋ ਉਹਨਾਂ ਬੱਚਿਆਂ ਦੇ ਪਿਤਾ ਨੂੰ ਜਿਹੜੇ 32-32 ਸਾਲ ਤੋਂ ਜੇਲ੍ਹਾਂ 'ਚ ਅੰਦਰ ਬੈਠੇ ਨੇ, ਆਪਣੇ ਸਜ਼ਾ ਪੂਰੀਆਂ ਹੋਣ ਤੋਂ ਵੀ ਤਿੱਗਣੇ ਤਿੱਗਣੀਆਂ ਸਜ਼ਾ ਕੱਟ ਚੁੱਕੇ ਨੇ।
ਸੋ ਸਾਡੇ ਦੇਸ਼ ਦੀ ਜਿਹੜੀ ਅੰਨੀ ਬੋਲੀ ਸਰਕਾਰ ਹੈ, ਪਤਾ ਨਹੀਂ ਹਕੂਮਤ ਕਿਉਂ ਨਹੀਂ ਜਾਗਦੀ ਹੈਗੀ ਕਿ ਸਿੱਖ ਕੌਮ ਦੇ ਇਹਨਾਂ ਯੋਧਿਆਂ ਤੇ ਕਿਉਂ ਇਹ ਅਜਿਹਾ ਤਸ਼ੱਦਦ ਕਰ ਰਹੀ ਹੈ ਕਿ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਸੋ ਅਸੀਂ ਇਹ ਜਾਗਰੂਕਤਾ ਕਰ ਰਹੇ ਹਾਂ ਲੋਕਾਂ ਨੂੰ ਕਿ ਇਕੱਠੇ ਹੋ, ਇਹਨਾਂ ਸੂਰਮਿਆਂ ਨੂੰ ਛੁਡਾਉਣ ਦੇ ਲਈ ਆਪਾਂ ਨੂੰ ਕੋਈ ਵੀ ਉਪਰਾਲਾ ਕਰਨਾ ਪਵੇ ਅਸੀਂ ਕਰਾਂਗੇ। ਸੋ ਸਰਕਾਰਾਂ ਨੂੰ ਸਮਾਂ ਰਹਿੰਦਾ ਹੋਏ ਜਾਗ ਜਾਣਾ ਚਾਹੀਦਾ ਏ, ਨਹੀਂ ਲੋਕਾਂ ਦੇ ਜਿਹੜੇ ਅੰਦਰ ਦੇ ਬਲਬਲੇ ਨੇ, ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ ਫਿਰ ਜ਼ੁਲਮ ਦਾ ਨਾਸ਼ ਕਰਨ ਵਾਸਤੇ, ਜ਼ਾਲਮ ਦਾ ਨਾਸ਼ ਕਰਨ ਵਾਸਤੇ, ਤੇ ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਯੋਧੇ ਉੱਠਦੇ ਨੇ ਫਿਰ ਦੁਬਾਰਾ। ਸੋ ਸਰਕਾਰਾਂ ਨੂੰ ਕੋਈ ਨਾ ਕੋਈ ਫੈਸਲਾ ਜ਼ਰੂਰ ਕਰਨਾ ਚਾਹੀਦਾ ਇਹਦੇ ਬਾਰੇ।
ਕੀ ਕਾਰਨ ਲੱਗਦਾ ਕਿਉਂ ਨਹੀਂ ਸਰਕਾਰ ਇਹਨਾਂ ਵੱਲ ਧਿਆਨ ਦੇ ਰਹੀ? ਬੇਅਦਬੀਆਂ ਹੋਈਆਂ ਸੀਗੀਆਂ ਤੇ ਜਿਹੜੇ Bandi Singh ਰਿਹਾ ਨਹੀਂ ਕੀਤੇ ਜਾ ਰਹੇ, ਕੀ ਕਾਰਨ ਲੱਗਦਾ ਕਿਉਂ ਨਹੀਂ ਕੀਤੇ ਜਾ ਰਹੇ?
ਦੇਖੋ ਜੀ, ਪਤਾ ਨਹੀਂ ਤਾਂ ਸਾਡੀ ਘੱਟ ਗਿਣਤੀ ਸਮਝਦੇ ਨੇ ਇਹ, ਪਤਾ ਨਹੀਂ ਸਾਡੇ ਨਾਲ ਨਫ਼ਰਤ ਕਰਦੇ ਨੇ ਸਿੱਖ ਕੌਮ ਦੇ ਨਾਲ ਇਹ। ਦੇਖੋ ਵੀ ਆਪਣਾ ਜੇ ਰਾਜੀਵ ਗਾਂਧੀ ਦੇ ਕਾਤਲਾਂ ਦੀ ਗੱਲ ਕਰੀਏ ਆਪਾਂ, ਉਹਨਾਂ ਨੂੰ ਬਿਨਾਂ ਕਿਸੇ ਸ਼ਰਤ ਤੋਂ ਰਿਹਾ ਕਰ ਦਿੱਤਾ ਗਿਆ ਏ। ਬਲਕਿ ਸ਼ਬਾਨਾ ਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਗਿਆ ਏ। ਫਿਰ ਸਿੱਖ ਕੌਮ ਤੋਂ ਕਿਉਂ ਇਹ ਜੇ ਮਤਲਬ ਇਹ ਪਿੱਛੇ ਜੇ ਅਮਿਤ ਸ਼ਾਹ ਦਾ ਇੱਕ ਬਿਆਨ ਆਇਆ ਸੀ ਕਿ ਜਿਹੜੇ ਯੋਧੇ ਨੇ ਜਾਂ ਰਾਜੋਆਣਾ ਸਾਹਿਬ ਹੈ ਉਹ ਮਾਫੀਨਾਮਾ ਮੰਗ ਲਵੇ। ਅੱਜ ਦਿਨ ਦੇਖੋ ਕਿਹੜੇ ਚੱਲਦੇ ਨੇ। ਜੇ ਅਸੀਂ ਮਾਫੀਆਂ ਮੰਗਣੀਆਂ ਹੁੰਦੀਆਂ ਤਾਂ ਉਹ 7 ਸਾਲ ਦੇ ਜਾਂ 9 ਸਾਲ ਦੇ ਉਹ ਸਾਡੇ ਜਿਹੜੇ ਸੂਰਮੇ ਯੋਧੇ ਸਨ ਸਾਹਿਬਜ਼ਾਦੇ ਗੁਰੂ ਸਾਹਿਬ ਦੇ, ਉਹ ਸੂਬੇ ਸਰਹੰਦ ਤੋਂ ਮੰਗ ਲੈਂਦੇ। ਸੋ ਅਸੀਂ ਨਾ ਤਾਂ ਅਸੀਂ ਪਹਿਲਾਂ ਕਦੀ ਮੰਨੀ ਹੈ ਤੇ ਨਾ ਅਸੀਂ ਹੁਣ ਮੰਨਾਂਗੇ। ਭਾਵੇਂ ਸਾਡਾ ਬੰਦ ਬੰਦ ਪਹਿਲਾਂ ਕੱਟਿਆ ਗਿਆ, ਭਾਵੇਂ ਹੁਣ ਕੱਟਿਆ ਜਾਵੇ, ਅਸੀਂ ਕਦੇ ਵੀ ਜ਼ਾਲਮ ਅੱਗੇ ਤੇ ਜ਼ੁਲਮ ਅੱਗੇ ਝੁਕਣ ਵਾਲੀ ਕੌਮ ਨਹੀਂ ਹੈਗੀ। ਅੱਜ ਅਸੀਂ ਇੱਥੇ ਸਿੱਖਿਆ ਲੈਣ ਲਈ ਆਏ ਹਾਂ, ਇਹਨਾਂ ਸਾਹਿਬਜ਼ਾਦਿਆਂ ਨੂੰ ਥਾਪੜਾ ਲੈਣ ਲਈ ਆਏ ਹਾਂ ਕਿ ਇਹਨਾਂ ਯੋਧਿਆਂ ਲਈ ਸਾਨੂੰ ਭਾਵੇਂ ਕੁਰਬਾਨੀਆਂ ਦੇਣੀਆਂ ਪੈਣ, ਬੰਦ ਬੰਦ ਕਟਾਉਣਾ ਪਵੇ, ਜਦ ਤੱਕ ਇਹ ਜੇਲ੍ਹਾਂ ਤੋਂ ਬਾਹਰ ਨਹੀਂ ਆਉਂਦੇਗੇ ਅਸੀਂ ਪਿੱਛਾ ਨਹੀਂ ਹਟਾਂਗੇ। ਸੋ ਸਰਕਾਰਾਂ ਨੂੰ ਸਮਾਂ ਰਹਿੰਦੇ ਹੋਏ ਸਿੱਖ ਕੌਮ ਦੇ ਨਾਲ ਇਨਸਾਫ ਕਰਨਾ ਚਾਹੀਦਾ। ਜੇ ਨਾ ਇਨਸਾਫ ਕੀਤਾ ਤਾਂ ਇਹਦੇ ਛਿੱਟੇ ਭੁਗਤਣ ਲਈ ਫਿਰ ਸਰਕਾਰਾਂ ਨੂੰ ਤਿਆਰ ਰਹਿਣਾ ਪਵੇਗਾ, ਭਾਵੇਂ ਸੈਂਟਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ।
ਦੇਖੋ, 7 ਤਰੀਕ ਨੂੰ ਇੱਕ ਸਾਲ ਹੋ ਰਿਹਾ ਹੈ ਪੂਰਾ, ਉਸ ਨੂੰ ਮੁੱਖ ਰੱਖ ਕੇ ਕਿ ਦੁਬਾਰੇ ਉੱਥੇ ਫਿਰ ਇਕੱਤਰਤਾ ਬੁਲਾਈ ਜਾ ਰਹੀ ਹੈ। ਜਦੋਂ ਵੀ ਅਸੀਂ ਉੱਥੇ ਇਕੱਤਰਤਾ ਬੁਲਾਈ ਹੈ, ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਆਪਣੇ ਹੱਕਾਂ ਨੂੰ ਲੈ ਕੇ, ਕਿਉਂਕਿ ਮਨੁੱਖੀ ਅਧਿਕਾਰਾਂ ਦੀ ਗੱਲ ਹੈ। ਸੋ ਸਾਡੀਆਂ ਇਹ ਅਸੀਂ 5-7 ਜਾਣੇ ਨਹੀਂ, ਟੀਮਾਂ ਪੂਰੀਆਂ ਬਣ ਕੇ ਪਰਸੋਂ ਦੇ ਹੀ ਸ਼ਹੀਦੀ ਜੋੜ ਮੇਲੇ ਤੇ ਲੱਗੇ ਹੋਏ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਅਸੀਂ ਪ੍ਰੇਰਨਾ ਲੈ ਕੇ ਆਪਣੇ ਹੱਕਾਂ ਦੀ ਮੰਗ ਕਰ ਰਹੇ ਹਾਂ। ਠੀਕ ਹੈ, ਜੋ ਕਾਨੂੰਨ ਨੇ ਸਜ਼ਾ ਦਿੱਤੀ, ਜਦੋਂ ਸਜ਼ਾ ਭੁਗਤ ਲਈ ਉਸ ਤੋਂ ਬਾਅਦ ਤਾਂ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ। ਸੋ ਅਨਿਆਂ ਜੋ ਹੋ ਰਿਹਾ ਸਾਡੇ ਨਾਲ, ਉਹਨਾਂ ਨੂੰ ਮੁੱਖ ਰੱਖ ਕੇ ਆਵਾਜ਼ ਪਹੁੰਚਾਈ ਜਾ ਰਹੀ ਹੈ। ਸਰਕਾਰ ਜਦੋਂ ਮਰਜ਼ੀ ਸੁਣੇ, ਸ਼ਾਂਤੀਪੂਰਵਕ ਜੋ ਸੰਘਰਸ਼ ਹੈ ਚੱਲ ਰਿਹਾ ਹੈ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਇਸ ਸ਼ਹੀਦੀ ਜੋੜ ਮੇਲ ਦੇ ਵਿੱਚ ਤੁਹਾਨੂੰ? ਤੁਸੀਂ ਹੱਥ ਦੇ ਵਿੱਚ ਬੈਨਰ ਵੀ ਫੜੇ ਹੋਏ ਨੇ, ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹੋ, ਉਹਨਾਂ ਨੂੰ ਬੈਨਰ ਦੇ ਵੀ ਰਹੇ ਹੋ, ਕਿੰਨਾ ਕੁ ਸਾਥ ਦੇ ਰਹੇ ਨੇ ਲੋਕ ਤੁਹਾਡਾ?
ਦੇਖੋ, ਲੋਕ ਸਾਰੇ ਫੋਟੋਆਂ ਲੈ ਕੇ ਜਾ ਰਹੇ ਹੈ, ਪਰ ਅਸੀਂ ਉਹਨਾਂ ਨੂੰ ਕਿਹਾ ਕਿ ਇੱਥੇ ਪਹੁੰਚਣਾ ਲੋਕਾਂ ਨੇ। ਹੁਣ ਸਾਨੂੰ ਕੋਈ ਬਠਿੰਡੇ ਦੱਸਦਾ, ਕੋਈ ਗੁਰਦਾਸਪੁਰ, ਬੈਨਰ ਲੈ ਕੇ ਗਏ ਨੇ ਕਿ ਅਸੀਂ ਗੱਡੀਆਂ ਭਰ ਭਰ ਕੇ ਉੱਥੇ ਪਹੁੰਚਾਂਗੇ। ਜਦੋਂ ਵੀ ਕਾਲ ਦਿੱਤੀ ਹੈ, ਭਾਈ ਪਾਲ ਸਿੰਘ ਫਰਾਂਸ ਨੇ ਅੱਜ ਇੰਦਰਵੀਰ ਸਿੰਘ ਨਾਲ ਸ਼ਾਮਲ ਹੈ, ਗੁਰਮੀਤ ਸਿੰਘ ਸ਼ੰਟੂ ਜੀ, ਸੁਖਦੇਵ ਸਿੰਘ ਸੁੱਖਾ ਕੰਸਾਲਾ ਜੀ ਤੇ ਬਲਜਿੰਦਰ ਸਿੰਘ ਜੀ ਝਾੜ ਸਾਹਿਬ ਤੇ ਹੋਰ ਸਾਡੇ ਬਲਜੀਤ ਸਿੰਘ ਜੀ ਭਾਊ, ਉਹ ਸਾਰੀਆਂ ਟੀਮਾਂ ਇੱਥੇ ਜਿਹੜੀਆਂ ਹੈਗੀਆਂ ਕੰਮ ਕਰ ਰਹੀਆਂ ਨੇ। ਤੇ ਜਦੋਂ ਵੀ ਕਾਲ ਦਿੱਤੀ ਹੈ, ਸੰਗਤ ਵੱਧ ਚੜ੍ਹ ਕੇ ਪਹੁੰਚਦੀ ਹੈ, ਰਿਸਪੌਂਸ ਪੂਰਾ ਮਿਲ ਰਿਹਾ। ਪਰ ਹੁਣ ਸਰਕਾਰਾਂ ਨੂੰ ਦੇਖਣਾ ਹੈ ਕਿ ਹੱਕ ਦੀ ਗੱਲ ਹੋ ਰਹੀ ਹੈ। ਜੇਕਰ ਅੱਜ ਜਿਵੇਂ ਸਾਡੇ ਸੁਖਦੇਵ ਸਿੰਘ ਸੁੱਖਾ ਜੀ ਨੇ ਦੱਸਿਆ ਕਿ ਰਾਜੀਵ ਗਾਂਧੀ ਦੇ ਜੋ ਕਾਤਲ ਉਹ ਛੱਡਤੇ, ਬਿਲਕਿਸ ਬਾਨੋ ਦੇ ਜਿਨ੍ਹਾਂ ਦੇ ਨਾਲ ਇੰਨਾ ਧੱਕਾ ਕੀਤਾ ਗਿਆ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ। ਇਹ ਤਾਂ ਸਜ਼ਾਵਾਂ ਭੁਗਤ ਚੁੱਕੇ ਨੇ, ਕੇਸ ਵੀ ਖਤਮ ਹੋ ਚੁੱਕੇ ਨੇ। ਜੇਕਰ ਹੁਣ ਕਿਹੜੀ ਉਹ ਸਜ਼ਾ ਹੈ ਜਿਹੜੀ ਅਜੇ ਛੱਡਿਆ ਨਹੀਂ ਜਾ ਰਿਹਾ? ਕੀ ਸਿੱਖ ਆਪਣੇ ਇਨਸਾਫ ਦੀ ਹੱਕ ਦੀ ਮੰਗ ਨਹੀਂ ਕਰ ਰਹੇ? ਪਰ ਜਿਹੜੇ ਸਾਡੇ, ਮੈਂ ਜ਼ਰੂਰ ਕਹਿਣਾ ਚਾਹੁੰਦਾ, ਪਾਰਟੀਆਂ ਦੇ ਆਗੂ ਅੱਜ ਵੱਡੇ ਵੱਡੇ ਬੋਰਡ ਲਾ ਕੇ ਸ਼ਹੀਦੀ ਜੋੜ ਮੇਲੇ ਤੇ ਪਹੁੰਚ ਕੇ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇ ਰਹੇ ਨੇ, ਉਹਨਾਂ ਨੂੰ ਕੋਈ ਹੱਕ ਨਹੀਂ ਹੈ। ਜੇਕਰ ਉਹ ਅੱਜ ਦੇ ਸਮੇਂ ਅੱਜ ਉਹ ਆਪਣੀਆਂ ਸਿਆਸਤਾਂ ਰਾਜਗੱਦੀਆਂ ਦੇ ਹੁੰਦੇ ਹੋਏ ਇਹ ਇਨਸਾਫ ਨਹੀਂ ਕਰਦੇ, ਭਾਵੇਂ ਮੋਦੀ ਨੇ ਵੀ ਕੱਲ ਬਾਲ ਦਿਵਸ ਕਹਿ ਕੇ ਮਨਾਇਆ ਏ, ਵੱਖ-ਵੱਖ ਪਾਰਟੀਆਂ ਮਨਾ ਰਹੀਆਂ ਨੇ, ਪਰ ਜਦੋਂ ਤੱਕ ਇਹ ਇਨਸਾਫ ਦੀ ਗੱਲ ਉਹ ਨਹੀਂ ਕਰਦੇ, ਜਿਵੇਂ ਸਾਹਿਬਜ਼ਾਦਿਆਂ ਦੇ ਸਮੇਂ ਧੱਕਾ ਹੋਇਆ ਸੀ, ਕਿੰਨਾ ਵੱਡੀ ਬੇਇਨਸਾਫੀ ਹੋਈ ਸੀ, ਤਾਂ ਅੱਜ ਅਸੀਂ ਮਨਾ ਰਹੇ ਹਾਂ। ਪਰ ਅੱਜ ਜੇਕਰ ਇਹਨਾਂ ਬੇਇਨਸਾਫੀ ਹੋ ਰਹੀ ਹੈ ਇਹਨਾਂ ਸਿੰਘਾਂ ਦੇ ਨਾਲ, ਇਸ ਦੇ ਲਈ ਵੀ ਸਰਕਾਰਾਂ ਪਾਰਟੀਆਂ ਸਾਰੀਆਂ ਆ ਕੇ, ਜਿਵੇਂ ਗੁਰਦੇਵ ਸਿੰਘ ਕੌਂਕੇ ਦਾ ਕੇਸ ਖੁੱਲਿਆ ਹੋਰ ਹੈ, ਤੇ ਇਹਨਾਂ ਸਿਆਸਤਦਾਨਾਂ ਨੂੰ ਫਿਰ ਕੋਈ ਹੱਕ ਨਹੀਂ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੇਣ ਦਾ। ਸੰਗਤਾਂ ਪੂਰਾ ਇਨਸਾਫ ਦੀ ਮੰਗ ਕਰ ਰਹੀਆਂ ਨੇ, ਅੱਜ ਦੇਵੇ ਕੱਲ ਦੇਵੇ, ਇਹ ਸੰਘਰਸ਼ ਸ਼ਾਂਤਮਈ ਚੱਲ ਰਿਹਾ ਹੈ, ਪਰ ਇਹ ਹੱਕ ਦੀ ਮੰਗ ਹੈ। ਬਾਕੀ ਇਹ ਭਾਈ ਇੰਦਰਵੀਰ ਸਿੰਘ ਤੇ ਗੁਰਮੀਤ ਸਿੰਘ ਛਾਂਟੂ ਸਾਡੇ ਨਾਲ ਜਿਹੜੇ ਪ੍ਰਮੁੱਖ ਨੇ, ਦੱਸ ਦੇਣਗੇ ਜੀ।
ਕੌਮੀ ਇਨਸਾਫ ਮੋਰਚੇ ਨੂੰ ਕਿਸਾਨ ਜਥੇਬੰਦੀਆਂ ਦਾ ਕਿੰਨਾ ਕੁ ਸਾਥ ਮਿਲ ਰਿਹਾ ਹੋਇਆ?
ਬਹੁਤ ਵੱਡਾ ਸਹਿਯੋਗ ਹੈ। ਜਦ ਅਸੀਂ ਕਾਲ ਦਿੰਦੇ ਹਾਂ, ਪੰਜਾਬ ਦੀਆਂ ਸਾਰੀ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਦੀਆਂ, ਤਕਰੀਬਨ ਮਹੀਨੇ 'ਚ ਇੱਕ ਵਾਰ ਉੱਥੇ ਵੈਸੇ ਵੀ ਆ ਰਹੀਆਂ ਤੇ ਆਉਂਦੇ ਜਾਂਦੇ ਕਿਤੇ ਵੀ ਜ਼ਰੂਰ ਪਹੁੰਚਦੀਆਂ। ਜਿੰਨੇ ਇਕਾਈਆਂ ਹੈਗੀਆਂ ਪੰਜਾਬ ਦੀਆਂ ਸਾਰੀਆਂ ਪਹੁੰਚ ਚੁੱਕੀਆਂ, ਕਈ ਕਈ ਵਾਰੀ ਪਹੁੰਚ ਚੁੱਕੀਆਂ। ਤੇ ਮੈਂ ਇੱਥੇ ਗੱਲ ਦੱਸਾਂ, ਜਿਹੜੀ ਅਮਿਤ ਸ਼ਾਹ ਨੇ ਕਹੀ ਹੈ ਮਾਫੀ ਮੰਗਣ ਵਾਲੀ ਗੱਲ, ਉਹਨੂੰ ਕਹੇ ਮਾਫੀ ਤਾਂ ਤੁਸੀਂ ਮੰਗੋ, ਕਿਉਂ ਸਾਡੇ ਸਿੰਘਾਂ ਦੇ ਡਬਲ ਡਬਲ ਸਜ਼ਾ ਹੋ ਚੁੱਕੀ ਹੈ, ਇਹਦੇ ਤੁਸੀਂ ਕਸੂਰਵਾਰ ਹੋ। ਜਾਂ ਇੱਕ ਬੰਦੇ ਨੇ ਗੱਲ ਕੰਮ ਕਰਤਾ, ਅਸੀਂ ਠੋਕ ਕੇ ਕਹਿੰਦੇ ਅਸੀਂ ਮਾਰਿਆ, ਅਸੀਂ ਮਾਰਿਆ, ਇੰਦਰਾ ਗਾਂਧੀ ਨੂੰ ਮਾਰਿਆ, ਬੇਅੰਤ ਸਿੰਘ ਨੂੰ ਮਾਰਿਆ, ਤੇ ਅੱਗੇ ਵੀ ਸ਼ਾਇਦ ਅਸੀਂ ਮਾਰਾਂਗੇ ਜੇ ਕੋਈ ਸਜ਼ਾ ਹੋਊਗਾ, ਪਰ ਅਸੀਂ ਸਜ਼ਾ ਭੁਗਤ ਚੁੱਕੇ ਹਾਂ, ਤੁਸੀਂ ਡਬਲ ਡਬਲ ਸਜ਼ਾ ਹੋ ਚੁੱਕੀ ਹੈ। ਇਹ ਅਮਿਤ ਸ਼ਾਹ ਤੁਸੀਂ ਮਾਫੀ ਮੰਗੋ, ਅਸੀਂ ਮਾਫੀ ਨਹੀਂ ਮੰਗਣੀ। ਹਾਂਜੀ।
ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ, ਕੌਮੀ ਇਨਸਾਫ ਮੋਰਚੇ ਦਾ ਸੱਦਾ ਦਿੱਤਾ ਜਾ ਰਿਹਾ ਹੈ ਤਾਂ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਨੇ ਜਾਂ Bandi Singh ਰਿਹਾ ਕੀਤੇ ਜਾਣ, ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ, ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਤਾਂ 7 ਜਨਵਰੀ ਨੂੰ ਜਿਹੜਾ 1 ਸਾਲ ਹੋ ਜਾਣਾ Kaumi Insaf Morcha ਲੱਗਿਆ ਨੂੰ, ਤਾਂ ਉੱਥੇ ਪਹੁੰਚਣ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
Bandi Singh
Cameraman Gurpreet ਦੇ ਨਾਲ ਦੀਪਕ ਚਾਨਣਾ, ਫਤਿਹਗੜ੍ਹ ਸਾਹਿਬ।
Bandi Singh ਗੁਰੂ ਗ੍ਰੰਥ ਸਾਹਿਬ ਦੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।